ਸਾਡਾ ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਨੁਕਸਾਨ ਹੋ ਗਿਆ ਆ। ਸਾਡੇ ਪਸ਼ੂਆਂ ਦਾ ਚਾਰਾ ਰੁੜ ਗਿਆ, ਫਸਲਾਂ ਮਾਰੀਆਂ ਗਈਆਂ। ਸਾਡੇ ਨਗਰ ਦੇ ਵਿੱਚ ਡੇਢ ਸੌ ਤੋਂ ਦੋ ਸੌ ਪਸ਼ੂ ਆ, ਜਿਹੜੀਆਂ ਸਾਨੂੰ ਚਾਲੀ ਪੰਜਾਹ ਗੱਟਾਂ ਆਉਂਦੀਆਂ, ਇੱਕ ਤੋਂ ਦੋ ਦਿਨ ਕੱਢਦੀਆਂ ਆ, ਬਾਕੀ ਜਿਹੜੇ ਪਸ਼ੂ ਸਾਡੇ ਭੁੱਖੇ ਰਹਿੰਦੇ ਆ। ਤੇ ਮੇਰੇ ਨਾਲ ਵੀਰ ਜੁੜੇ ਹੋਏ ਆ ਜਿਹੜਾ ਬਾਹਰੋਂ ਮੈਨੂੰ ਚਾਰ ਲਿਆ ਕੇ ਦੇ ਰਹੇ ਆ। ਮੈਂ ਆਪਣੇ ਨਗਰ ਦੇ ਵਿੱਚ ਘਰ ਘਰ ਹਰੇਕ ਪਸ਼ੂ ਨੂੰ ਪਹੁੰਚਾ ਰਿਹਾ। ਤੇ ਜੀਆਂ ਦੇ ਕੋਲ ਰਾਸ਼ਨ ਤਾਂ ਬਹੁਤ ਆ ਹਰੇਕ ਦੇ ਕੋਲ, ਸਿਰਫ ਪਸ਼ੂਆਂ ਦਾ ਹੀ ਚਾਰਾ ਜਿਹੜਾ ਆ ਉਹਦੀ ਘਾਟ ਆ ਰਹੀ ਆ।
ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਮੌਜੂਦ ਆ ਅਸੀਂ, ਜਿੱਥੇ ਪੰਜਾਬ ਲਗਾਤਾਰ ਹੜ੍ਹਾਂ ਦੀ ਮਾਰ ਹੇਠਾਂ, ਉੱਥੇ ਹੀ ਪੰਜਾਬ ਦੇ ਵਿੱਚੋਂ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਰਾਹਤ ਸਮੱਗਰੀ, ਸਮਾਜ ਸੇਵਕਾਂ ਦੀ ਵੀ ਘਾਟ ਨਹੀਂ। ਇੱਥੇ ਸਾਡੇ ਨਾਲ ਮੌਜੂਦ ਨੇ ਕਿ ਲਗਾਤਾਰ ਜਿਹੜਾ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਲਈ ਅਚਾਰ ਪਹੁੰਚਾ ਰਹੇ ਨੇ। ਭਾਜੀ, ਕਿਹੜੇ ਪਿੰਡ ਤੋਂ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਰਾਮਦਵਾਲੀ ਆ ਜੀ। ਤੇ ਮੇਰੇ ਨਾਲ ਵੀਰ ਜੁੜੇ ਹੋਏ ਆ ਜਿਹੜਾ ਬਾਹਰੋਂ ਮੈਨੂੰ ਚਾਰ ਲਿਆ ਕੇ ਦੇ ਰਹੇ ਆ। ਮੈਂ ਆਪਣੇ ਨਗਰ ਦੇ ਵਿੱਚ ਘਰ ਘਰ ਹਰੇਕ ਪਸ਼ੂ ਨੂੰ ਪਹੁੰਚਾ ਰਿਹਾ। ਤੇ ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਪੰਜਾਹ ਗੱਟਾਂ ਲਿਆਏ ਆ ਚਾਰ ਦੀਆਂ, ਜਿਹੜੀਆਂ ਮੈਂ ਘਰ ਘਰ ਪਹੁੰਚਾਈਆਂ ਆ, ਹਰੇਕ ਪਸ਼ੂ ਨੂੰ ਦਿੱਤੀ ਆ। ਤੇ ਜੀਆਂ ਦੇ ਕੋਲ ਰਾਸ਼ਨ ਤਾਂ ਬਹੁਤ ਆ ਹਰੇਕ ਦੇ ਕੋਲ, ਸਿਰਫ ਪਸ਼ੂਆਂ ਦਾ ਹੀ ਚਾਰਾ ਜਿਹੜਾ ਆ ਉਹਦੀ ਘਾਟ ਆ ਰਹੀ ਆ। ਅਸੀਂ ਹੋਰ ਬੇਨਤੀ ਕਰਦੇ ਆ, ਜੇ ਕਿਸੇ ਵੀ ਵੀਰ ਭਰਾ ਨੇ ਚਾਰੇ ਦੀ ਸੇਵਾ ਕਰਨੀ ਆ, ਸਾਡਾ ਨੰਬਰ ਲੈ ਲੈਣ ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ, ਸਾਡੇ ਨਾਲ ਸੰਪਰਕ ਕਰ ਸਕਦੇ ਜੋ ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ। ਸਾਡੇ ਨਗਰ ਦੇ ਵਿੱਚ ਡੇਢ ਸੌ ਤੋਂ ਦੋ ਸੌ ਪਸ਼ੂ ਆ, ਜਿਹੜੀਆਂ ਸਾਨੂੰ ਚਾਲੀ ਪੰਜਾਹ ਗੱਟਾਂ ਆਉਂਦੀਆਂ, ਇੱਕ ਤੋਂ ਦੋ ਦਿਨ ਕੱਢਦੀਆਂ ਆ, ਬਾਕੀ ਜਿਹੜੇ ਪਸ਼ੂ ਸਾਡੇ ਭੁੱਖੇ ਰਹਿੰਦੇ ਆ। ਇਸ ਕਰਕੇ ਸਾਡੀ ਮਦਦ ਕੀਤੀ ਜਾਵੇ, ਰੱਜ ਕੇ ਚਾਰਾ ਦਿੱਤਾ ਜਾਵੇ ਜਿਹੜਾ ਪਸ਼ੂਆਂ ਨੂੰ ਪਹੁੰਚਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਭਾਜੀ ਵੀ ਪਹਿਲਾਂ ਪਾਣੀ ਦਾ ਲੈਵਲ ਕਾਫੀ ਜ਼ਿਆਦਾ ਸੀ, ਹੁਣ ਦੇਖ ਰਹੇ ਹਾਂ ਕਿ ਪਾਣੀ ਦਾ ਲੈਵਲ ਘਟ ਗਿਆ, ਕੁਛ ਰਾਹਤ ਦੀ ਖਬਰ ਆ ਰਹੀ?
ਹਾਂ, ਕਾਫੀ ਪਹਿਲਾਂ ਤੇ ਬਹੁਤ ਜ਼ਿਆਦਾ ਬੁਰੀ ਹਾਲਤ ਸੀ, ਹੁਣ ਤੇ ਕਾਫੀ ਡਾਊਨ ਹੋ ਗਿਆ ਪਾਣੀ ਦਾ ਲੈਵਲ, ਉਹ ਕਾਫੀ ਘਟਿਆ ਪਹਿਲਾਂ ਨਾਲੋਂ।
ਇਸ ਦੇ ਪਿੱਛੇ ਕਿਸ ਦੀ ਨਾਕਾਮੀ ਮੰਨਦੇ ਹੋ ਤੁਸੀਂ? ਜਿਹੜਾ ਹੜ੍ਹ ਆਉਣਾ, ਕਿਸ ਦੀ ਨਾਕਾਮੀ ਕਹਿ ਸਕਦੇ ਹੋ?
ਇਹ ਤੇ ਸਾਰੀ ਮਤਲਬ ਇੱਕ ਤੇ ਕੁਦਰਤ ਦਾ ਦੇਣ ਆ, ਦੂਸਰਾ ਗਵਰਨਮੈਂਟ ਦੀ ਆ, ਜਿਹੜੀ ਧੁੱਸੀਆਂ ਵਗੈਰਾ ਕਾਫੀ ਸਮਿਆਂ ਤੋਂ ਉਹਦੀ ਰਿਪੇਅਰ ਹੀ ਨਹੀਂ ਹੋਈ, ਤੇ ਉਹੀ ਕਰਕੇ ਸਾਰੀ ਗਵਰਨਮੈਂਟ ਵੀ ਉਨੀ ਸਭ ਤੋਂ ਜ਼ਿਆਦਾ ਤੇ ਗਵਰਨਮੈਂਟ ਹੀ ਆ ਜਿਹੜੀ ਜਿੰਨੀ ਵੀ ਆਉਂਦੀ ਲਾਰੇ ਲਾ ਕੇ ਬਣ ਜਾਂਦੀ ਆ, ਪਰ ਕਰਦੀ ਕੁਛ ਨਹੀਂ।
ਹੂੰ ਪਰ ਪਿਛਲੀ ਵਾਰ ਤੇਈ ਚ ਹੜ੍ਹ ਆਏ ਸੀ, Bhagwant Mann ਨੇ ਖੁਦ ਖੁਦ ਕਿਹਾ ਸੀਗਾ ਕਿ ਅਸੀਂ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀਆਂ ਦਾ ਵੀ ਮੁਆਵਜ਼ਾ ਦੇਵਾਂਗੇ। ਤੁਹਾਡੇ ਪਿੰਡ ਦੇ, ਤੁਹਾਡੇ ਏਰੀਏ ਦੇ ਵਿੱਚ ਕੁਝ ਸਰਕਾਰ ਵੱਲੋਂ ਰਾਹਤ ਆਈ?
ਕੁਛ ਨਹੀਂ ਜੀ, ਲਾਰੇ ਹੁੰਦੇ ਆ, ਬਾਕੀ ਕੋਈ ਗਵਰਨਮੈਂਟ ਕੁਛ ਨਹੀਂ ਕਰਦੀ, ਕੋਈ ਲਾਰੇ ਕੁਛ ਨਹੀਂ ਮਿਲਦਾ ਗਵਰਨਮੈਂਟ ਦਾ।
ਭਾਜੀ, ਅੱਠ ਦਿਨ ਹੋ ਗਏ ਆ ਪਾਣੀ ਸਾਡੇ, ਕਿਉਂਕਿ ਸੱਗੀ ਨਾਲਾ ਪੈਂਦਾ, ਦੋ ਦਿਨ ਪਾਣੀ ਟੁੱਟਣ ਤੋਂ ਪਹਿਲਾਂ ਚੜ ਗਿਆ ਸੀ। ਕੋਈ ਵੀ ਸਰਕਾਰੀ ਅਧਿਕਾਰੀ ਮੁਲਾਜ਼ਮ ਸਾਡੇ ਨਗਰ ਤੱਕ ਨਹੀਂ ਪਹੁੰਚ ਸਕਿਆ। ਜਿਹੜੇ ਵੀਰ ਆ ਸੇਵਾ ਵਾਲੇ, ਉਹੀ ਪਹੁੰਚਦੇ ਨੇ। ਸਾਡਾ ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਨੁਕਸਾਨ ਹੋ ਗਿਆ ਆ। ਸਾਡੇ ਪਸ਼ੂਆਂ ਦਾ ਚਾਰਾ ਰੁੜ ਗਿਆ, ਫਸਲਾਂ ਮਾਰੀਆਂ ਗਈਆਂ। ਕੋਈ ਅਧਿਕਾਰੀ ਨਹੀਂ ਅਜੇ ਤੱਕ ਪਹੁੰਚਾ ਤੇ ਜਿਹੜਾ ਦਿੱਤਾ ਜਾਵੇ, ਕਿਉਂਕਿ ਸਾਤੋਂ ਜਿਹੜੀ ਤੁਸੀਂ ਟੁੱਟੀ ਆ ਸਿਰਫ ਦੋ ਕਿਲੋਮੀਟਰ ਹੈ, ਅਸੀਂ ਨੱਕੇ ਦੇ ਅੱਗੇ ਆ। ਦਰਿਆ ਟੁੱਟਣਾ ਨੱਕੇ ਦੇ ਅੱਗੇ ਆ, ਦੋ ਕਿਲੋਮੀਟਰ ਤੋਂ ਤੁਸੀਂ ਟੁੱਟੀ ਆ, ਜਿਹੜਾ ਸਿੱਧਾ ਪਾਣੀ ਸਾਡਾ ਨਿਕਾਸ ਹੋਇਆ ਆ, ਭਾਰੀ ਨੁਕਸਾਨ ਹੋਇਆ ਆ ਸੌ ਦੇ ਵਿੱਚੋਂ।
ਜਿੱਦਾਂ ਹੁਣ ਦੇਖਿਆ ਜਾ ਰਿਹਾ ਕਿ ਫਸਲਾਂ ਦਾ ਕਾਫੀ ਜ਼ਿਆਦਾ, ਤਕਰੀਬਨ ਹੀ ਸਾਰੀਆਂ ਫਸਲਾਂ ਦਾ ਨੁਕਸਾਨ ਹੋ ਗਿਆ ਵਾ, ਤੇ ਇਸ ਤੋਂ ਬਾਅਦ ਚ ਜਿਹੜੀਆਂ ਤੁਸੀਂ ਫਸਲਾਂ ਦੁਬਾਰਾ ਬੀਜਣੀਆਂ ਵਾ, ਉਹਦੇ ਲਈ ਫਿਰ ਤੁਹਾਨੂੰ ਇਹਦੇ ਵਿੱਚ ਜਿਹੜੀ ਗਾਰ ਹੋ ਜਾਣੀ ਆ ਜਾਂ ਹੋਰ ਵੀ ਰੇਤ ਰੇਤਲੀ ਜ਼ਮੀਨ ਹੋ ਜਾਣੀ ਆ, ਉਹਦੇ ਲਈ ਤੁਹਾਨੂੰ ਬਾਅਦ ਚ ਵੀ ਮਦਦ ਦੀ ਲੋੜ ਪੈਣੀ ਆ। ਉਸ ਤੋਂ ਬਾਅਦ ਚ ਤੁਹਾਨੂੰ ਕਿਹੜੀ ਮਦਦ ਦੀ ਲੋੜ ਆ?
ਭਾਜੀ, ਹਜੇ ਤੇ ਮਦਦ ਦੀ ਸਾਨੂੰ ਸ਼ੁਰੂਆਤ ਹੀ ਹੋਈ ਆ। ਇੱਕ ਸਾਲ ਸਾਨੂੰ ਟਾਕਰਾ ਕਰਨਾ ਪੈਣਾ ਆ ਤੇ ਜਿਹੜੀਆਂ ਸਾਡੀਆਂ ਫਸਲਾਂ ਬਰਬਾਦ ਹੋਈਆਂ, ਇਹਨਾਂ ਇਹਨਾਂ ਝੋਨਾ ਅਸੀਂ ਕਿੱਦਾਂ ਵਾਹੁਣਾ ਪੈਲੀਆਂ 'ਚ, ਕਿਹੜੀਆਂ ਮਸ਼ੀਨਾਂ ਦੇ ਨਾਲ ਅਸੀਂ ਨੱਪਾਂਗੇ, ਕਿੱਦਾਂ ਵਢਾਵਾਂਗੇ? ਆਰਥਿਕ ਤੌਰ ਤੇ ਸਾਨੂੰ ਤੰਗੀ ਆਉਣੀ ਆਉਣੀ ਆ ਤੇ ਇੱਕ ਸਾਲ ਤੱਕ ਸਾਨੂੰ ਅਜੇ ਤੰਗੀ ਜਿਹੜੀ ਆ ਡਟ ਕੇ ਭੁਗਤਣੀ ਪੈਣੀ ਆ।
ਕੀ ਪੰਜਾਬ ਪੰਜਾਬ ਸਰਕਾਰ ਤੋਂ ਕੀ ਉਮੀਦ ਹੈ ਤੁਹਾਨੂੰ?
ਸਾਨੂੰ ਪੰਜਾਬ ਸਰਕਾਰ ਤੋਂ ਭੋਰਾ ਵੀ ਉਮੀਦ ਹੈ ਨਹੀਂ ਆ। ਗਲੀਆਂ ਸਰਕਾਰਾਂ ਨੇ ਸਾਡੀਆਂ ਬਿਲਕੁਲ ਨਿਲ ਸਰਕਾਰਾਂ ਨੇ ਜਿਹੜੀਆਂ ਨੇ ਹਜੇ ਤੱਕ ਸਾਡੀ ਸਾਰ ਨਹੀਂ ਲਈ। ਜਹਾਜ਼ਾਂ ਦੇ ਚੜ੍ਹ ਕੇ ਨਜ਼ਾਰੇ ਵੇਖਣ ਡੇ ਆ ਸਾਡੇ ਤੇ ਕਿੱਦਾਂ ਡੁੱਬਦੇ ਨੇ। ਸਰਕਾਰਾਂ ਨੇ ਖੁਦ ਰੋੜਿਆ ਸਾਨੂੰ। ਜੇ ਕਿਤੇ ਧੁੱਸੀਆਂ ਦੀ ਰਿਪੇਅਰ ਕੀਤੀ ਹੁੰਦੀ, ਡੈਮਾਂ ਦੀ ਰਿਪੇਅਰ ਕੀਤੀ ਹੁੰਦੀ, ਡੈਮ ਨਾ ਟੁੱਟਦੇ, ਅਸੀਂ ਨਾ ਡੁੱਬਦੇ। ਛੋਟੇ ਛੋਟੇ ਬੱਚੇ ਆ ਸਾਡੇ, ਅਸੀਂ ਇੱਕ ਇੱਕ ਸਾਲ ਅਸੀਂ ਕਿੱਦਾਂ ਰਾਸ਼ਨ ਖਵਾਉਣਾ ਉਹਨਾਂ ਨੂੰ, ਇਹ ਸਾਨੂੰ ਜਾਣਦਾ, ਸਾਡਾ ਦਿਲ ਜਾਣਦਾ ਆ। ਤੇ ਅਸੀਂ ਇਹ ਆਪਣੇ ਪਿੰਡੇ ਤੇ ਕਿੱਦਾਂ ਲੰਘਾਇਆ ਆ, ਰਹਿੰਦਿਆਂ ਤੱਕ ਸਾਨੂੰ ਯਾਦ ਰਹਿਣਾ ਆ।
ਤੁਸੀਂ ਕਿਹਾ ਕਿ ਜਹਾਜ਼ਾਂ ਦੇ ਗੇੜੇ ਕੱਢ ਕੇ ਚੱਲ ਜਾਂਦੇ। ਭਗਵੰਤ ਮਾਨ ਨੇ ਤੇ ਇਹ ਵੀ ਕਿਹਾ ਕਿ ਸੀਐਮ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਮੈਂ ਆਪਣਾ ਜਹਾਜ਼ ਲਾ ਦਿੱਤਾ ਇਹਨਾਂ ਦੀ ਸੇਵਾ ਦੇ ਲਈ, ਕਿਸਾਨਾਂ ਦੀ ਹੜ੍ਹ ਪੀੜਤਾਂ ਦੇ ਲਈ।
ਭਾਜੀ, ਕਿਹਦੀ ਕਾਹਦੀ ਸੇਵਾ ਕੀਤੀ ਆ? ਜੇ ਕੋਈ ਦੋ ਪਿੰਡਾਂ ਦੇ ਵਿੱਚ ਉਹਨੇ ਰਸ ਸੁੱਟ ਵੀ ਦਿੱਤੇ ਤੇ ਰਸਾਂ ਦੇ ਨਾਲ ਸਾਡਾ ਪੂਰਤੀ ਹੋ ਜਾਣੀ ਆ। ਸਾਡਾ ਭਾਰੀ ਨੁਕਸਾਨ ਹੋਇਆ ਆ, ਲੱਖਾਂ ਦੇ ਨਾਲ ਨੁਕਸਾਨ ਹੋਇਆ ਆ। ਸਾਡੀ ਇੱਕ ਇੱਕ ਏਕੜ ਦੇ ਵਿੱਚ ਅੱਸੀ ਅੱਸੀ ਤੋਂ ਨੱਬੇ ਨੱਬੇ ਹਜ਼ਾਰ ਦੀ ਫਸਲ ਸੀ ਜਿਹੜੀ ਸਾਡੀ ਖਰਾਬ ਹੋ ਗਈ ਆ। ਕੀ ਗੱਲ ਭਗਵੰਤ ਮਾਨ ਨੇ ਸਾਨੂੰ ਦੇ ਦੇਣੀ ਆ? ਭਗਵੰਤ ਮਾਨ ਨੇ ਨਜ਼ਾਰੇ ਵੇਖਣੇ ਆ, ਨਜ਼ਾਰੇ ਲੈਣ ਡਿਆ, ਸਾਡਾ ਉਹਨੇ ਕੀ ਕਰਨਾ ਆ? ਜੇ ਕਿਤੇ ਧੁੱਸੀਆਂ ਦੀ ਰਿਪੇਅਰ ਕੀਤੀ ਹੁੰਦੀ, ਨੀਵੇਂ ਏਰੀਆ ਦੇ ਉੱਤੇ ਧੁੱਸੀਆਂ ਵਧੀਆ ਹੁੰਦੀਆਂ, ਤਾਂ ਅੱਜ ਇਹ ਆਰਥਿਕ ਤੰਗੀ ਸਾਨੂੰ ਨਾ ਆਉਂਦੀ। ਸਾਰਾ ਜ਼ਿੰਮੇਵਾਰ ਅਸੀਂ ਸੌ ਤੋਂ ਸੌ ਪਰਸੈਂਟ ਸਰਕਾਰ ਨੂੰ ਠਹਿਰਾਉਂਦੇ ਆ। ਹਾਂਜੀ।
ਸੋ ਤੁਸੀਂ ਸੁਣਿਆ, ਲੋਕਾਂ ਦੇ ਦਿਲ ਦੇ ਅੰਦਰ ਬਹੁਤ ਜ਼ਿਆਦਾ ਗੁੱਸਾ ਹੈ ਸਰਕਾਰ ਨੂੰ ਲੈ ਕੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਸਾਡੀ ਸਾਰ ਲੈਂਦੀ ਤਾਂ ਫਿਰ ਹੋ ਸਕਦਾ ਅਸੀਂ ਸਾਡੇ ਤੇ ਇਹ ਮੁਸੀਬਤ ਨਾ ਆਉਂਦੀ। ਜੇਕਰ ਮੁਸੀਬਤ ਆ ਹੀ ਗਈ ਤਾਂ ਸਰਕਾਰ ਇਹਨਾਂ ਦੀ ਸਾਰ ਜ਼ਰੂਰ ਲੈਂਦੀ। ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਮੌਜੂਦ ਹੈ। ਲਗਾਤਾਰ ਤੁਹਾਨੂੰ ਹੋਰ ਵੀ ਅਸੀਂ ਕਵਰੇਜ ਦਿਖਾਵਾਂਗੇ, ਬਣੇ ਰਹੋ ਟੀਵੀ ਐਨਆਰਆਈ ਦੇ ਨਾਲ।